ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭਾਈ ਕਿਵੇਂ ਫਿਰ, ਐਕਸਾਈਟਮੈਂਟ ਪੂਰੀ ਹੈ? ਜਿਵੇਂ ਗੱਲਾਂ ਬਾਤਾਂ ਅਸੀਂ ਆਫ ਕੈਮਰਾ ਵੀ ਕਰ ਰਹੇ ਹਾਂ।
ਮੈਂ ਕਿਹਾ ਜੀ ਜ਼ਿੰਦਾਬਾਦ ਆ, ਜ਼ਿੰਦਾਬਾਦ ਆ ਜੀ। ਮੈਂ
ਇੱਕ ਤੁਹਾਡਾ ਗੀਤ ਜਿਹੜਾ ਰਿਕਾਰਡਡ ਜਿਹੜਾ ਸੀ, ਤੁਹਾਨੂੰ ਕਿੰਨੇ ਸਾਲ ਬਾਅਦ ਮਿਲਿਆ?
ਤੁਹਾਡੀਆਂ ਨਾ ਬਚਪਨ ਦੀਆਂ ਯਾਦਾਂ ਤੁਹਾਡੇ ਵਰਗੇ ਵੀਰ ਜਿਹੜੇ ਨਾ ਉਹ ਸਾਂਭ ਕੇ ਰੱਖ ਲੈਂਦੇ ਹੁੰਦੇ ਆ ਤੇ ਫਿਰ ਸਮਾਂ ਆਉਣ ਤੇ ਜ਼ਰੂਰ ਦਿੰਦੇ ਆ ਤੁਹਾਨੂੰ, ਤੇ ਇਦਾਂ ਹੀ ਮੇਰੇ ਨਾਲ ਵੀ ਆ।
ਹਾਂ, ਬਿਲ ਬਿਲ ਰੱਬ ਤੁਹਾਡੀ ਆਵਾਜ਼ ਜਿਹੜੀ ਆ ਬੁਲੰਦ ਰੱਖੇ।
Thank you so much, thank you. ਕਿਉਂਕਿ ਕੋਈ ਜਿੰਨੀ ਵੀ ਕਲਾਕਾਰ ਦੀ ਗਵੱਈਏ ਦੀ ਕਮਾਈ, ਉਹਦੀ ਮਿਹਨਤ, ਉਹਦਾ ਰਿਆਜ਼ ਜਿੰਨਾ ਮਰਜ਼ੀ ਹੋਏ, ਪਰ ਜਦੋਂ ਤੱਕ ਉਹਨੂੰ ਸਰੋਤੇ ਪ੍ਰਵਾਨ ਨਹੀਂ ਕਰਦੇ ਤਦੋਂ ਤੱਕ ਉਹ ਗਵੱਈਆ ਗਵੱਈਆ ਨਹੀਂ ਹੁੰਦਾ।
ਤੇ
ਭਾਜੀ ਬੰਦਾ ਨਾ ਦੁਨੀਆ ਦੇ ਕਿਸੇ ਵੀ ਮਰਜ਼ੀ ਕੋਨੇ ਤੇ ਬੈਠਾ ਹੋਵੇ ਤੇ ਹਰ ਬੰਦਾ ਆਪਣੀ ਜਵਾਨੀ ਦੀ ਉਮਰ ਚੋਂ ਨਿਕਲਿਆ ਹੋਇਆ, ਤੇ ਕਹਾਣੀ ਇਹ ਹੈ ਵੀ ਅਸੀਂ ਪਿੰਡਾਂ ਵਾਲੇ ਆ, ਤੇ ਜਦੋਂ ਉਹ ਕੱਚੇ ਰਾਹ ਹੈ ਨਾ, ਨਹਿਰ ਦਾ ਕਿਨਾਰਾ, ਉਹ ਚੀਜ਼ਾਂ ਜਦੋਂ ਗਾਣੇ ਦੇ ਵਿੱਚ ਆਉਂਦੀਆਂ ਫਿਰ ਤੁਹਾਨੂੰ ਲੱਗਦਾ ਫਿਰ ਕਿ ਹਰ ਬੰਦੇ ਨੂੰ ਫਿਰ ਆਪਣਾ ਪਿੰਡ ਚੇਤੇ ਆਉਣ ਲੱਗ ਜਾਂਦਾ ਬੰਦਾ ਬੈਠਾ।
ਹੂੰ ਰਿਲੇਟ ਕਰ ਜਾਂਦੇ ਸਾਰਾ ਕੁਝ ਨਾਲ। ਕਈ ਕਈ ਗੀਤ ਹੁੰਦੇ ਜਿਹਨਾਂ ਮਿਲੀਅਨਸ ਦੇ ਵਿੱਚ ਵਿਊ ਦਿਖਣਗੇ ਤੁਹਾਨੂੰ, ਕਈ ਗੀਤ ਹੋਣਗੇ ਜਿਨ੍ਹਾਂ ਦੇ ਵਿਊਜ਼ ਤੁਹਾਨੂੰ ਹਜ਼ਾਰਾਂ 'ਚ ਦਿਖਣਗੇ
ਬਿਲਕੁਲ ਅਸੀਂ ਇਹ ਮੰਨਦੇ ਸੀ ਵੀ ਅਸਲੀ ਵਿਊਜ਼ ਤੁਹਾਡੇ ਉਹੀ ਆ ਜਦੋਂ ਤੁਸੀਂ ਸਟੇਜ ਤੇ ਖੜ੍ਹ ਕੇ ਗਾਉਂਦੇ ਹੋ, ਤੁਹਾਨੂੰ ਪ੍ਰੋਪਰ ਸੁਣਦੇ ਨੇ ਲੋਕ, ਤੁਹਾਡੇ ਲਈ ਉਹ ਜਿਹੜੀਆਂ ਤਾੜੀਆਂ ਆਉਂਦੀਆਂ
ਜੀ। ਪਰ ਨਹੀਂ, ਮੈਨੂੰ ਲੱਗਦਾ ਕਿ ਜਿਹੜੀਆਂ ਰਾਹਾਂ ਤੇ ਤੁਸੀਂ ਤੁਰ ਰਹੇ ਹੋ ਨਾ, ਜਿਵੇਂ
ਜੀ। ਪੁਰਾਣੇ ਬਜ਼ੁਰਗਾਂ ਦੀ ਇੱਕ ਲਾਈਨ ਮੇਰੇ ਦਿਮਾਗ 'ਚ, ਉਹ ਕਹਿੰਦਾ ਵੀ ਬਾਬਾ ਰਾਹੋਂ ਲਾਂਭੇ ਹੋ ਜਾ ਜਾਂ ਨਵਿਆਂ ਦੇ ਨਾਲ ਖਲੋ ਜਾ, ਹਨਾ, ਜਾਂ ਤਾਂ ਫਿਰ ਰਾਹ ਛੱਡਣਾ ਪਊ ਜਾਂ ਫਿਰ ਨਵਿਆਂ ਦੇ ਨਾਲ ਖੜਨਾ ਪਊ।
ਹੂੰ। ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ punjab ਟੀਵੀ ਆਸਟ੍ਰੇਲੀਆ ਤੇ। ਤੁਸੀਂ ਵੇਖ ਰਹੇ ਹੋ ਜੀ ਪ੍ਰੋਗਰਾਮ ਮਹਿਮਾਨੇ ਪੰਜਾਬ ਤੇ ਮੈਂ ਤੁਹਾਡਾ ਹੋਸਟ ਰਣਜੀਤ ਬੱਲ। ਦੋਸਤੋ, ਇੱਕ ਵਾਰੀ ਫੇਰ ਦੁਬਾਰਾ ਅਸੀਂ ਲਾਈਵ ਹੋਏ ਹਾਂ ਜੀ ਮੈਲਬਨ ਤੋਂ। ਮੈਲਬਨ ਮੇਲਿਆਂ ਦਾ ਸ਼ਹਿਰ, ਜਿੱਥੇ ਮੇਲੇ ਹਰ ਤਰ੍ਹਾਂ ਦੀ, ਹਰ ਵੰਨਗੀ, ਹਰ ਇੱਕ ਫਲੇਵਰ ਜਿਹੜਾ ਤੁਹਾਨੂੰ ਵੇਖਣ ਨੂੰ ਮਿਲਦਾ। ਪਰ ਇੱਕ ਅਜਿਹਾ ਮੇਲਾ ਜਿਹੜਾ ਸੈਟਰਡੇ ਨੂੰ ਆ ਰਿਹਾ, ਜਿਹਦੇ ਵਿੱਚ ਇੱਕ ਮੇਲੇ ਵਿੱਚ ਤੁਸੀਂ ਹਰ ਇੱਕ ਫਲੇਵਰ ਵੇਖੋਗੇ, ਜਿੱਥੇ ਕਲਾਸੀਕਲ ਸਿੰਗਿੰਗ ਦੇ ਟੱਚ ਹੋਣਗੇ, ਜਿੱਥੇ ਫੋਕ ਹੋਊਗਾ, ਭੰਗੜਾ ਹੋਊਗਾ, ਰੋਮਾਂਟਿਕ ਹੋਣਗੇ, ਡਿਊਟ ਹੋਣਗੇ, ਸਾਰਾ ਕੁਝ ਇੱਕ ਕੰਬੋ ਜਿਹੜਾ ਵਾ ਉਹ ਸਾਡੇ ਵੀਰ ਕ੍ਰੇਗੀਬਰਨ ਵਿੱਚ ਲੈ ਕੇ ਆ ਰਹੇ ਨੇ ਤੁਹਾਡੇ ਵਾਸਤੇ। ਐਨਜੈਕ ਪਾਰਕ, ਕ੍ਰੇਗੀਬਰਨ। ਡੇਟ ਜ਼ਰੂਰ ਯਾਦ ਕਰਿਓ ਜੀ, ਨੌ ਵਜੇ ਸਵੇਰੇ ਦਸ ਵਜੇ ਤੋਂ ਔਨਵਰਡ ਤੁਸੀਂ ਆਪਣੀਆਂ ਤਿਆਰੀਆਂ ਕੱਸੋ ਤੇ ਗਿਆਰਾਂ ਵਜੇ ਤੋਂ ਮੇਲਾ ਜਿਹੜਾ ਉਹ ਸਟਾਰਟ ਹੈ। ਫੈਮਿਲੀ ਇਵੈਂਟ, ਬੱਚੇ, ਬਜ਼ੁਰਗ, ਆਪਣੇ ਪੇਰੈਂਟਸ, ਗੁਆਂਢੀ, ਯਾਰ ਦੋਸਤ ਸਾਰਿਆਂ ਨੂੰ ਲੈ ਕੇ ਪਹੁੰਚੋ। ਉਹਦੇ ਵਿੱਚ ਜਿਹੜੇ ਸਿਤਾਰੇ ਚਮਕਣੇ ਆ ਜੀ ਉਸ ਦਿਨ, ਉਹਨਾਂ ਦੇ ਵਿੱਚੋਂ ਇੱਕ ਸਿਤਾਰੇ ਸਾਡੇ ਕੋਲ ਪਹੁੰਚ ਚੁੱਕੇ ਆ ਨੀ, ਜਿਨ੍ਹਾਂ ਨੂੰ ਅਸੀਂ ਦੋ ਤਿੰਨ ਦਹਾਕਿਆਂ ਤੋਂ ਸੁਣਦੇ ਆ ਰਹੇ ਹਾਂ ਜੀ, ਜਿਨ੍ਹਾਂ ਦੀ ਆਵਾਜ਼ ਜਿਹੜੀ ਆ ਜਦੋਂ ਉਹ ਕਿਤੇ ਬੋਲਦੇ ਆ ਜਾਂ ਗਾਉਂਦੇ ਆ ਤਾਂ ਤੁਹਾਡੇ ਰੋਂਗਟੇ ਖੜੇ ਕਰ ਦਿੰਦੇ ਆ। ਉਹਨਾਂ ਦੀ ਉਹਦੇ ਵਾਸਤੇ ਤਿਆਰੀ ਕਿੰਨੀ ਆ, ਉਹ ਸਿੱਖੇ ਕਿੰਨੇ ਆ, ਉਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਪਰ ਸਭ ਤੋਂ ਪਹਿਲਾਂ ਕਰੀਏ ਜੀ ਉਸ ਬੁਲੰਦ ਤੇ ਉਸ ਇੱਕ ਜਿਹੜੀ ਪਾਕ ਤੇ ਇੱਕ ਸੋਹਣੀ ਗਾਇਕੀ ਦੇ ਜਿਹੜੇ ਥੰਮ ਨੇ ਤੇ ਉਸ ਨੂੰ ਕੈਰੀ ਕਰ ਰਹੇ ਨੇ, ਸਾਡੇ ਨਾਲ ਨੇ ਜੀ ਮੇਰੀ ਮੁਰਾਦ ਰਣਜੀਤ ਰਾਣਾ ਹੋਣਾ। ਭਾਜੀ ਸਭ ਜੀ ਹਾਂ ਜੀ ਪੰਜਾਬ ਟੀਵੀ ਵਿੱਚ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਖਾਸ ਕਰਕੇ ਮਿਲਬਰਨ ਵਾਲੇ ਤੇ ਦੇਸ਼ ਵਿਦੇਸ਼ 'ਚ ਵਸਦੇ, ਦੁਨੀਆ ਭਰ 'ਚ ਵਸਦੇ ਪੰਜਾਬੀਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸਟ੍ਰੇਲੀਆ ਵਾਲਿਓ, ਤੁਹਾਨੂੰ ਸਪੈਸ਼ਲ ਸਤਿ ਸ਼੍ਰੀ ਅਕਾਲ ਜੀ।
ਭਾਈ, ਕਿਵੇਂ ਮੈਲਬਨ ਦਾ ਵੈਦਰ ਠੀਕ ਰਿਹਾ ਜੀ?
ਉਹ ਵੈਰੀ ਗੁੱਡ ਮਹਾਰਾਜ। ਮੈਂ ਕੈਨੇਡਾ ਤੋਂ ਸਿੱਧਾ ਇੱਧਰ ਸੀਗਾ ਤੇ ਬਹੁਤ ਜਾਣੀ ਕਿ ਐਨ ਬਿਲਕੁਲ ਓਪੋਜ਼ਿਟ ਹੋ ਗਿਆ ਸਾਰਾ ਕੁਝ।
ਜੀ।
ਉੱਥੋਂ ਮੈਂ ਮੋਟੇ ਮੋਟੇ ਕੱਪੜੇ ਪਾ ਕੇ ਆਇਆ ਸੀ, ਆ ਵੀ ਦਿਸ ਪੈਣਾ, ਸਾਰਿਆਂ ਨੂੰ ਪਤਾ ਲੱਗ ਜਾਣਾ ਵੀ ਜੈਕਟ ਹਾਲੇ ਵੀ ਨਹੀਂ ਲਾਈ ਹੈ ਨਾ। ਇਹਦਾ ਮਤਲਬ ਉਧਰ ਠੰਡ ਸੀ ਤੇ ਇੱਧਰ ਗਰਮੀ ਆ, ਪਰ ਮੌਸਮ ਇੱਥੇ ਬਹੁਤ ਸੋਹਣਾ ਲੱਗਾ ਸੱਚੀ।
ਫਲਾਈਟ ਨੇ ਤੰਗ ਤਾਂ ਨਹੀਂ ਕੀਤਾ?
ਨਹੀਂ, ਫਲਾਈਟ-
ਮੈਨੂੰ ਪਤਾ ਤੁਸੀਂ ਅੱਜ ਹੀ ਅੱਜ ਹੀ ਲੈਂਡ ਕੀਤੇ, ਪਰ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਏਅਰਪੋਰਟ ਤੋਂ-
ਬਲ ਸਾਹਿਬ, ਅਸਲ 'ਚ ਅਸਲ 'ਚ ਕਹਾਣੀ ਇਹ ਹੁੰਦੀ ਹੈ ਵੀ ਫਲਾਈਟ ਸਾਨੂੰ ਜਿੰਨਾ ਮਰਜ਼ੀ ਤੰਗ ਕਰ ਲੈ, ਪਰ ਜਦੋਂ ਸ- ਅਸੀਂ ਆਪਣੇ ਕੰਮ 'ਚ, ਆਪਣੇ ਪ੍ਰੋਗਰਾਮ 'ਚ ਚਲੇ ਜਾਂਦੇ ਹਾਂ, ਆਪਣੇ ਚਾਹਣ ਵਾਲਿਆਂ ਦੇ ਸਾਹਮਣੇ ਜਾਣਾ ਚਾਹੁੰਦੇ ਹਾਂ, ਤੇ ਉਦੋਂ ਅਸੀਂ ਫਿਰ ਉਦਾਂ ਦੇ ਹੀ ਆ।
ਜੀ।
ਫਿਰ ਸਾਨੂੰ ਭਾਵੇਂ ਜਿੱਥੇ ਮਰਜ਼ੀ, ਜਦੋਂ ਮਰਜ਼ੀ, ਬਸ ਚੌਵੀ ਘੰਟੇ ਐਂ ਹੀ ਰਹਿਣੇ ਆ ਅਸੀਂ।
ਅ, ਬੇਸ਼ੱਕ ਭਾਜੀ ਹੁਣੀ ਕਿੰਗ ਆਫ ਸੈਡ Song ਤੇ ਕਿੰਗ ਆਫ ਟੱਚਿੰਗ ਸੌਂਗਸ ਮੰਨੇ ਜਾਂਦੇ ਆ, ਪਰ ਇਹਨਾਂ ਦੀ ਜਿਹੜੀ ਪਰਫਾਰਮੈਂਸ ਸਟੇਜ ਤੇ ਆ, ਜਿਹੜੇ ਇਹਨਾਂ ਦੇ ਬੀਟ Song ਆ, ਉਹ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਇਹਨਾਂ ਨੇ ਆਪਣੀ ਜ਼ਿੰਦਗੀ ਦਾ, ਕੈਰੀਅਰ ਦਾ ਆਗਾਜ਼ ਜਿਹੜਾ ਵਾ ਉਹ ਬੀਟ Song ਤੋਂ ਕੀਤਾ, ਜੇ ਮੈਂ ਗਲਤ ਨਹੀਂ ਤੇ।
ਬਿਲਕੁਲ ਬਿਲਕੁਲ। ਮੇਰੀ ਪਹਿਲੀ ਟੇਪ ਦਾ ਟਾਈਟਲ ਅਸੀਂ ਤੇਰੇ ਨਾਲ ਨੱਚਣਾ ਸੀ।
ਬਿਲਕੁਲ।
ਤੈਨੂੰ ਕੱਲੀ ਨੂੰ ਨੱਚਣ ਨਹੀਂ ਦੇਣਾ, ਅਸੀਂ ਤੇਰੇ ਨਾਲ ਨੱਚਣਾ। ਉਹ ਤਾਂ ਅਸਲ 'ਚ ਕਹਾਣੀ ਇਹ ਹੁੰਦੀ ਹੈ ਵੀ ਤੁਹਾਡੇ ਸਰੋਤੇ, ਤੁਹਾਡੇ ਚਾਹਣ ਵਾਲੇ ਤੁਹਾਨੂੰ ਕਿਹੜੀਆਂ ਚੀਜ਼ਾਂ ਨਾਲ ਵੱਧ ਪਸੰਦ ਕਰਦੇ ਆ, ਤੇ ਫਿਰ ਸਾਨੂੰ ਵੀ ਇਹ ਲੱਗਦਾ ਹੁੰਦਾ ਵੀ ਉਹਨਾਂ ਨੂੰ ਅਸੀਂ ਝੁਠਲਾ ਨਹੀਂ ਸਕਦੇ, ਜੋ ਉਹਨਾਂ ਨੂੰ ਚੰਗਾ ਲੱਗਦਾ ਉਹ ਤੇ ਵੱਧ ਧਿਆਨ ਦਿਓ, ਹੈਨਾ?
ਜੀ। ਬਿਲਕੁਲ।
ਤੇ ਇਦਾਂ ਹੋ ਗਿਆ। ਨਹੀਂ ਤੇ ਮੇਰਾ ਅ, ਚੱਲਦਾ ਹਾਲੇ ਵੀ ਉਹ ਸਾਰਾ ਸੁਮੇਲ ਚੱਲਦਾ, ਪਰ ਵੱਧ ਜਿਹੜੇ ਆ ਰੋਮਾਂਟਿਕ ਤੇ ਸੈਡ ਜਿਹੜੇ ਆ ਮੇਰੇ ਚਾਹਣ ਵਾਲੇ ਪਸੰਦ ਕਰਦੇ ਨੇ, ਮੈਨੂੰ ਵੀ ਖੁਸ਼ੀ ਹੁੰਦੀ ਆ ਫਿਰ ਉਹ ਜ਼ਿਆਦਾ ਗਾ
ਮੈਂ ਅਸੀਂ ਆਪ ਬੜਾ ਪਸੰਦ ਕਰਦੇ ਹਾਂ ਕਿ ਉਹਨਾਂ ਕੁਝ ਦੋ ਬੋਲ ਜ਼ਰੂਰ ਹੋ ਜਾਣ।
ਜੀ। ਅ, ਬਿਲਕੁਲ। ਬਿਲਕੁਲ ਜੀ। ਬਿਲਕੁਲ।
ਸਾਡੀ ਕੋਸ਼ਿਸ਼ ਇਹੀ ਹੁੰਦੀ ਕਿ ਵੱਧ
ਆਪਾਂ ਆਗਾਜ਼ ਕਰਦੇ ਹਾਂ ਬਲ ਸਾਹਿਬ, ਇਹ ਹੈ ਨਾ, ਕਿਉਂਕਿ ਮੈਂ ਅਕਸਰ ਜਦੋਂ ਸਟੇਜ ਦਾ ਵੀ ਆਗਾਜ਼ ਕਰਦਾ ਤਾਂ ਇੱਕ ਨਾ ਅ, ਮੇਰੇ ਬਹੁਤ ਪਿਆਰੇ ਦੋਸਤ ਨੇ ਸਾਬੀ ਇਸਪੁਰੀ, ਉਹਨਾਂ ਦੀ ਕਲਮ ਤੋਂ ਲਿਖੀ ਹੋਈ ਇੱਕ ਗੱਲ ਹੈ, ਉਹਦੇ ਨਾਲ ਮੈਂ ਸ਼ੁਰੂ ਕਰਦਾ।
ਪਲੀਜ਼।
ਹੂੰ, ਚੰਗੇ ਚਾਹੇ ਮਾੜੇ ਤੂੰ ਹਾਲਾਤ ਵਿੱਚ ਰੱਖੀ, ਚੰਗੇ ਚਾਹੇ ਮਾੜੇ ਤੂੰ ਹਾਲਾਤ ਵਿੱਚ ਰੱਖੀ, ਮੈਨੂੰ ਮੇਰੇ ਮਾਲਕਾ ਔਕਾਤ ਵਿੱਚ ਰੱਖੀ, ਮੈਨੂੰ ਮੇਰੇ ਮਾਲਕਾ ਔਕਾਤ ਵਿੱਚ ਰੱਖੀ।
ਕੀ ਬਾਤ ਹੈ, ਕੀ ਬਾਤ ਹੈ। ਬਿਲਕੁਲ ਭਾਜੀ।
ਜੀ।
ਜਦੋਂ ਜਦੋਂ ਕੋਈ ਬੰਦਾ ਗੱਲ ਕਰਦਾ ਨਾ ਮੇਰੇ ਮਾਲਕਾ ਔਕਾਤ ਵਿੱਚ ਰੱਖੀ, ਤੇ ਉਹ ਉਹ ਬੰਦਾ ਗੱਲ ਕਰਦਾ ਜਿਹਦੀ ਔਕਾਤ ਬਹੁਤ ਵੱਡੀ ਆ। ਤੁਸੀਂ ਬਹੁਤ ਸਿੱਖੇ ਲੋਕ ਜੇ।
ਬਸ ਮਾਲਕ- ਜੀ।
ਅ, ਅ, ਜੇਕਰ ਤੁਹਾਡਾ ਅਸੀਂ ਸਫ਼ਰ ਵੇਖਦੇ ਆ ਤੇ ਜੇ ਮੈਂ ਗਲਤ ਨਹੀਂ ਤਾਂ ਅੱਠ ਸਾਲ ਦੀ ਅ, ਉਮਰ ਵਿੱਚ ਤੁਸੀਂ ਉਸ ਮਾਇਨਾਜ਼ ਹਸਤੀ ਦੇ ਨਾਲ ਅ, ਪਹਿਲਾ ਮਿਊਜ਼ਿਕ ਐਜ਼ ਏ ਐਜ਼ ਤੁਸੀਂ ਤਬਲਾ
ਜੀ। ਬਿਲਕੁਲ, ਬਿਲਕੁਲ, ਤਬਲਾ ਪਲੇ ਕੀਤਾ ਸੀਗਾ ਜੀ। ਹਾਂ, ਮੈਂ ਰੇਸ਼ਮਾ ਜੀ ਉਹਨਾਂ
ਬਿਲਕੁਲ। ਉਹ ਉਸ ਦੱਸਿਓ ਮੈਨੂੰ, ਮੈਂ ਸੁਣ ਕੇ ਨਾ ਇੱਕ ਤੁਹਾਡਾ ਗੀਤ ਜਿਹੜਾ ਰਿਕਾਰਡਡ ਜਿਹੜਾ ਸੀ ਤੁਹਾਨੂੰ ਕਿੰਨੇ ਸਾਲ ਬਾਅਦ ਮਿਲਿਆ।
ਜੀ ਬਿਲਕੁਲ।
ਤੁਹਾਡੀਆਂ ਮਿੱਠੀਆਂ ਯਾਦਾਂ ਸੀ ਬਹੁਤ।
ਬਿਲਕੁਲ, ਇਹ ਤੁਹਾਡੀਆਂ ਨਾ ਬਚਪਨ ਦੀਆਂ ਯਾਦਾਂ ਤੁਹਾਡੇ ਵਰਗੇ ਵੀਰ ਜਿਹੜੇ ਨਾ ਉਹ ਸਾਂਭ ਕੇ ਰੱਖ ਲੈਂਦੇ ਹੁੰਦੇ ਆ ਤੇ ਫਿਰ ਸਮਾਂ ਆਉਣ ਤੇ ਜ਼ਰੂਰ ਦਿੰਦੇ ਆ ਤੁਹਾਨੂੰ।
ਹਾਂ, ਬਿਲ- ਬਿਲਕੁਲ।
ਤੇ ਇਦਾਂ ਹੀ ਮੇਰੇ ਨਾਲ ਵੀ ਆ, ਕਿਉਂਕਿ ਬਚਪਨ ਤੋਂ ਮੈਂ ਦੱਸਣਾ ਚਾਹੂੰਗਾ ਕਿ ਮੇਰਾ ਨਾ ਜਿਹੜਾ ਮਿਊਜ਼ਿਕ ਨਾਲ ਜਿਹੜਾ ਸੰਬੰਧ ਆ ਉਹ ਬਹੁਤ ਜ਼ਿਆਦਾ ਰਿਹਾ ਬਚਪਨ ਤੋਂ ਲੈ ਕੇ, ਕਿਉਂਕਿ ਮੇਰਾ ਨਾਨਕਾ ਪਰਿਵਾਰ ਦਾ ਜਿਹੜਾ ਉਹ ਜ਼ਿਆਦਾ ਮਿਊਜ਼ਿਕ 'ਚ ਸੀਗੇ ਸਾਰੇ, ਹੈਨਾ?
ਬਿਲਕੁਲ।
ਤੇ ਮੈਂ ਆਪਣੇ ਮਾਮਾ ਜੀ ਤੋਂ ਹੀ ਮੰਦਲ ਸਿੱਖੀ, ਢੋਲਕ, ਤਬਲਾ, ਹਾਰਮੋਨੀਅਮ, ਸਾਰਾ ਕੁਝ ਉਹਨਾਂ ਤੋਂ ਸਿੱਖਿਆ, ਅ, ਉਸਤਾਦ ਜਨਾਬ ਸਰਦਾਰ ਮੁਹੰਮਦ ਜੀ।
ਤੇ ਉਸ ਤੋਂ ਬਾਅਦ ਹੌਲੀ ਹੌਲੀ ਜਿਵੇਂ ਸਕੂਲ ਟਾਈਮ ਤੋਂ ਲੈ ਕੇ ਸਾਰਾ ਸਰਕਲ, ਜਿਵੇਂ ਤੁਹਾਨੂੰ ਪਤਾ ਹੀ ਵੀ ਆਪਣੇ ਤਾਂ ਚੱਲਦਾ ਹੁੰਦਾ ਵੀ ਬਾਲ ਸਭਾ 'ਚ ਖੜ੍ਹ ਕੇ ਵੀ ਗਾਉਣਾ ਹੈ ਨਾ, ਉਸ ਤੋਂ ਬਾਅਦ ਫਿਰ ਸਕੂਲ 'ਚ ਹੈ ਨਾ ਹਾਰਮੋਨੀਅਮ ਲੈ ਕੇ ਹਰੇਕ ਤਰ੍ਹਾਂ ਦਾ, ਫਿਰ ਐਜ਼ ਏ ਮਿਊਜ਼ੀਸ਼ੀਅਨ ਵੀ ਬਹੁਤ ਸਾਲ ਕੰਮ ਕੀਤਾ ਮੈਂ।
ਹੂੰ
ਫਿਰ ਨੜਿੰਨਵੇਂ 'ਚ ਪਹਿਲੀ ਟੇਪ ਬਣਾ ਲਈ ਸੀਗੀ ਜੀ ਅਸੀਂ, ਤੇ ਜਿਹਦਾ ਮਿਊਜ਼ਿਕ ਜੈਦੇਵ ਕੁਮਾਰ ਉਹਨਾਂ ਨੇ ਕੀਤਾ ਸੀਗਾ, ਤੇ ਅਸੀਂ ਤੇਰੇ ਨਾਲ ਨੱਚਣਾ ਉਸ ਟੇਪ ਦਾ ਟਾਈਟਲ ਸੀ।
ਬਿਲਕੁਲ ਜੀ।
ਤੇ ਜਿਹਦੇ ਵਿੱਚ ਉਦੋਂ ਅਸਲ 'ਚ ਕੈਸਟ ਬਣਦੀਆਂ ਹੁੰਦੀਆਂ ਸੀ ਤਾਂ ਹਰੇਕ ਰੰਗ ਦਾ ਗਾਣਾ ਉਹਦੇ 'ਚ ਪਾਇਆ ਜਾਂਦਾ ਸੀ, ਵੀ ਇੱਕ ਲੋਕ ਤੱਥ ਹੋਵੇ, ਇੱਕ ਸੈਡ ਹੋਵੇ, ਇੱਕ ਨੱਚਣ ਵਾਲਾ ਹੋਵੇ, ਹੈ ਨਾ। ਤੇ ਫਿਰ ਇੱਕ ਹਾਂ ਫਿਰ ਬਾਅਦ 'ਚ ਡਿਊਟ ਵੀ ਐਡ ਹੋਣ ਲੱਗ ਗਿਆ ਵੀ ਇੱਕ ਡਿਊਟ ਵੀ ਹੋਵੇ, ਤੇ ਕਿਉਂਕਿ ਉਹਦੇ ਵਿੱਚ ਦੋ ਘੰਟੇ ਦਾ ਇੱਕ ਐਨ ਪੂਰਾ ਸਟੇਜ ਦੀ ਪਰਫਾਰਮੈਂਸ, ਸਟੇਜ ਦਾ ਸਮਾਨ ਸਾਰਾ ਇੱਕ ਟੇਪ 'ਚ ਦਿੱਤਾ ਜਾਂਦਾ ਸੀ।
ਫਿਰ ਡਿਊਟ ਵੀ ਐਡ ਹੋਣ ਲੱਗ ਬਾਅਦ ਹਾਂਜੀ, ਬਿਲਕੁਲ ਜੀ।
ਤੇ ਨੜਿੰਨਵੇਂ ਤੋਂ ਜਾਣੀ ਕਿ ਜਿਹੜਾ ਐਜ਼ ਏ singer ਦਾ ਜਿਹੜਾ ਆਗਾਜ਼ ਅਸੀਂ ਜਾਣੀ ਕਿ ਮਾਲਕ ਦੀ ਕਿਰਪਾ ਨਾਲ ਹੋ ਗਿਆ। ਉਹਦੇ 'ਚੋਂ ਇੱਕ ਗਾਣਾ ਮੇਰਾ ਸੀਗਾ, ਗਮ ਤੇਰੇ ਜਾਣ ਵਾਲੇ ਵੈਰ ਨੇ ਦੱਸ ਕਿਵੇਂ ਘੱਟ ਹੋਣਗੇ। ਮੈਂ ਉਹ ਗਾਵਾਂ, ਉਹ ਤੋਂ ਪਹਿਲਾਂ ਮੈਂ ਅਸੀਂ ਤੇਰੇ ਨਾਲ ਨੱਚਣਾ, ਮੈਂ ਦੋ ਬੋਲ ਜ਼ਰੂਰ ਕਹਿਣੇ ਆ, ਕਿਉਂਕਿ ਅਭੀ ਉੱਥੋਂ ਸਟਾਰਟ ਕਰ ਲਿਆ।
ਮੈਂ ਕਹਿਣ ਲੱਗਾ ਸੀ, ਮੈਂ ਕਹਿਣਾ ਵੀ ਫੇਰ ਫੇਰ ਕਹਿਣਾ ਵੀ ਭਾਈ ਨੇ ਫੇਰ ਸੈਡ ਬਾਈ ਸੈਡ ਤੋਂ ਪਹਿਲਾਂ ਪਹਿਲਾਂ ਬੀਟ Song ਦੀ ਆਪਾਂ ਗੱਲ ਕਰ ਲਈਏ
ਹਾਂ ਜ਼ਰੂਰ ਜ਼ਰੂਰ। ਉਹ ਜੈਦੇਵ ਕੁਮਾਰ ਉਹਨਾਂ ਦਾ ਮਿਊਜ਼ਿਕ ਸੀਗਾ ਜੀ, ਉਹ ਗਾਣਾ ਬੜਾ ਅੱਛਾ ਸੀਗਾ, ਉਹਦੇ ਮੈਂ ਦੋ ਬੋਲ ਤੁਹਾਡੇ ਨਾਲ ਸਾਂਝਾ ਕਰਦਾ।
ਜੀ, ਪਲੀਜ਼।
ਉਹ ਚੁੰਨੀ ਨਾਲ ਗੋਟੇ ਨੂੰ ਨਚਾਉਣ ਵਾਲੀ ਏ, ਨੀ ਕੱਜਲੇ ਨੂੰ ਨੈਣੀ ਮਟਕਾਉਣ ਵਾਲੀ ਏ, ਝਾਂਜਰਾਂ ਤੋਂ ਗੀਤਾਂ ਨੂੰ ਗਵਾਉਣ ਵਾਲੀ ਏ, ਨੀ ਤੈਨੂੰ ਮਿੱਤਰਾਂ ਨੇ ਦੱਸਣਾ ਏ ਪੱਬ ਚੱਕਣਾ, ਉਹ ਤੈਨੂੰ ਕੱਲੀ ਨੂੰ ਨੱਚਣ ਨਹੀਂ ਦੇਣਾ, ਨੀ ਅਸੀਂ ਤੇਰੇ ਨਾਲ ਨੱਚਣਾ, ਉਹ ਤੈਨੂੰ ਕੱਲੀ ਨੂੰ ਨੱਚਣ ਨਹੀਂ ਦੇਣਾ, ਨੀ ਅਸੀਂ ਤੇਰੇ ਨਾਲ ਨੱਚਣਾ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ। ਜਿੰਨਾ ਜਿੰਨੀ ਆਪਾਂ ਤਾਰੀਫ ਕਰ ਸਕਦੇ ਹਾਂ ਵੱਧ ਤੋਂ ਵੱਧ, ਰੱਬ ਤੁਹਾਡੀ ਆਵਾਜ਼ ਜਿਹੜੀ ਆ ਬੁਲੰਦ ਰੱਖੇ ਤੇ ਤੁਸੀਂ ਹੋਰ ਐਵੇਂ ਵਧੀਆ ਵਧੀਆ ਜਿਹੜੇ ਸੌਂਗਸ ਨੇ।
Thank you, thank you ਭਾਜੀ, thank you so much, thank you. ਬਸ ਬਲ ਸਾਹਿਬ, ਬੰਦਾ ਨਾ ਸਾਡੇ ਫੀਲਡ ਦਾ ਤੁਹਾਨੂੰ ਵੀ ਪਤਾ ਸਾਰਾ ਕੁਝ, ਇਹ ਆਪਾਂ ਆਪਣੇ ਸਿਰਫ ਚਾਹਣ ਵਾਲਿਆਂ ਦੇ ਕਰਕੇ ਆ, ਕਿਉਂਕਿ ਕੋਈ ਜਿੰਨੀ ਵੀ ਕਲਾਕਾਰ ਦੀ ਗਵੱਈਏ ਦੀ ਕਮਾਈ, ਉਹਦੀ ਮਿਹਨਤ, ਉਹਦਾ ਰਿਆਜ਼ ਜਿੰਨਾ ਮਰਜ਼ੀ ਹੋਵੇ, ਪਰ ਜਦੋਂ ਤੱਕ ਉਹਨੂੰ ਸਰੋਤੇ ਪ੍ਰਵਾਨ ਨਹੀਂ ਕਰਦੇ ਤਦੋਂ ਤੱਕ ਉਹ ਗਵੱਈਆ ਗਵੱਈਆ ਨਹੀਂ ਹੁੰਦਾ।
ਹੂੰ ਬਿਲਕੁਲ
ਘਰ 'ਚ ਬੈਠ ਕੇ ਭਾਵੇਂ ਜਿੰਨਾ ਮਰਜ਼ੀ ਰਿਆਜ਼ ਕਰੀ ਜਾਵੇ ਬੰਦਾ, ਜਦੋਂ ਤੁਹਾਡੇ ਚਾਹਣ ਵਾਲੇ ਤੁਹਾਨੂੰ ਸ਼ਾਬਾਸ਼ ਦੇ ਦਿੰਦੇ ਆ, ਤੁਹਾਨੂੰ ਪ੍ਰਵਾਨ ਕਰ ਲੈਂਦੇ ਆ, ਤੁਹਾਡੇ ਗੀਤਾਂ ਨੂੰ ਕਬੂਲ ਕਰ ਲੈਂਦੇ ਆ, ਤੇ ਇਹਦਾ ਮਤਲਬ ਉਦੋਂ ਤੁਸੀਂ ਕਾਮਯਾਬ ਹੁੰਦੇ ਆ।
ਬਿਲਕੁਲ।
ਤੇ ਕਈ ਵਾਰੀ ਮੈਨੂੰ ਹੁਣ ਵੀ ਲੱਗਦਾ ਹੁੰਦਾ ਵੀ ਨੜਿੰਨਵੇਂ ਤੋਂ ਲੈ ਕੇ ਹੁਣ ਤੱਕ ਜਿਹੜੇ ਗਾਣੇ ਗਾਏ ਆ, ਵੀ ਇੱਕ ਰੰਗ ਇੱਕ ਸਟਾਈਲ, ਕਿਤੇ ਨਾ ਕਿਤੇ ਸਮੇਂ ਦੇ ਹਿਸਾਬ ਨਾਲ ਬੀਟ ਚੇਂਜ ਹੋ ਗਈ, ਮਿਊਜ਼ਿਕ ਚੇਂਜ ਹੋਇਆ, ਸਾਰਾ ਕੁਝ ਕੀਤਾ, ਪਰ ਹਾਂ ਅਸੀਂ ਇਹ ਗੱਲ ਜ਼ਰੂਰ ਰੱਖੀ ਹੈ ਵੀ ਬੋਲ ਪ੍ਰਧਾਨ ਗਾਣਾ ਜ਼ਰੂਰ ਹੋਵੇ, ਜਿਹਦੇ 'ਚ ਕੁਝ ਬੋਲ ਹੋਣ, ਤੇ ਉਹ ਬੋਲਾਂ ਦੇ ਕਰਕੇ ਅੱਜ ਵੀ ਖਾਸ ਕਰਕੇ ਮੇਰੇ ਵੀਰੇ ਬਰਾੜ ਸਾਹਿਬ ਗੱਲ ਕਰਦੇ ਸੀ, ਕਹਿੰਦੇ ਯਾਰ ਭਾਜੀ ਉਹ ਗਾਣੇ ਅੱਜ ਵੀ ਲਾ ਲਈਏ ਤੇ ਇੱਦਾਂ ਲੱਗਦੇ ਹੁੰਦੇ ਵੀ ਤਾਜ਼ੇ ਆ, ਵੀ ਉਦੋਂ ਦੇ, ਵੀ ਹੁਣ ਦੇ ਗਾਣਿਆਂ ਨਾਲੋਂ।
ਹੂੰ ਜੀ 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 ਹੂੰ ਬਿਲਕੁਲ ਬਿਲਕੁਲ
ਇਹ ਨਹੀਂ ਕਹਿੰਦਾ ਵੀ ਹੁਣ ਦੇ ਗਾਣੇ ਵੀ ਵਧੀਆ ਨਹੀਂ ਹੁੰਦੇ, ਵਧੀਆ ਆ ਮਿਊਜ਼ਿਕ ਹਰ, ਕਿਉਂਕਿ ਸਮਾਂ ਚੇਂਜ ਹੋਈ ਜਾਂਦਾ, ਮਿਊਜ਼ਿਕ ਚੇਂਜ ਹੁੰਦਾ, ਬੋਲ ਚੇਂਜ ਹੋ ਜਾਂਦੇ, ਹਰੇਕ ਚੀਜ਼ ਚੇਂਜ ਹੁੰਦੀ ਆ, ਪਰ ਉਹ ਜਿਹੜੀਆਂ ਚੀਜ਼ਾਂ ਨਾ ਤੁਹਾਡੇ ਨਾਲ ਲਿਖੀਆਂ ਕੁਛ ਐਸੀਆਂ ਤੁਹਾਡੇ ਲਾਈਫ ਨਾਲ ਰਿਲੇਟ ਕਰੀ ਜਾਂਦੀਆਂ, ਤੁਹਾਨੂੰ ਲੱਗਦਾ ਵੀ ਮੇਰੀ ਕਹਾਣੀ ਆ, ਜਾਣੀ ਕਿ ਨਾ ਹੁੰਦਿਆਂ ਹੋਇਆਂ ਵੀ ਐਂ ਲੱਗਦਾ।
ਬਿਲਕੁਲ।
ਇਹ ਜ਼ਰੂਰੀ ਨਹੀਂ ਵੀ ਮੇਰੇ ਸੈਡ ਗਾਣੇ ਨੇ, ਬਹੁਤੇ ਵਾਰੀ ਮੈਨੂੰ ਇਹ ਪੁੱਛ ਲੈਂਦੇ ਯਾਰ ਵੀ ਬਾਈ ਯਾਰ ਸੈਡ ਆ, ਤੇ ਉਹ ਜਿਹੜੇ ਸੁਣਦੇ ਉਹਨਾਂ ਨੂੰ ਵੀ ਐਂ ਲੱਗਦਾ ਹੁੰਦਾ ਵੀ ਉਹਨਾਂ ਤੋਂ ਜਿਹੜੇ ਤੀਸਰੇ ਬੰਦੇ ਉਹ ਕਹਿੰਦੇ ਬਾਈ ਤੂੰ ਕਿਉਂ ਸੁਣੀ ਜਾਂਦਾ ਸੈਡ, ਵੀ ਤੇਰੀ ਵੀ ਕੋਈ ਕਹਾਣੀ ਇਦਾਂ ਦੀ ਹੈ ਨਾ।
ਜ਼ਿੰਦਗੀ 'ਚ ਕਾਫੀ ਦੁਖੀ ਲੱਗਦੇ।
ਪਰ ਉਹ ਅਗਲਾ ਅਗਲੇ ਦਾ ਜਵਾਬ ਇਹ ਹੁੰਦਾ, ਕਹਿੰਦਾ ਨਹੀਂ ਯਾਰ ਵੀ ਸੈਡ ਬੇਸ਼ੱਕ ਨਹੀਂ, ਪਰ ਮੈਨੂੰ ਚੰਗਾ ਹੀ ਇੰਨਾ ਲੱਗੀ ਜਾਂਦਾ, ਨਾ ਸੈਡ ਹੁੰਦਿਆਂ ਹੋਇਆਂ ਵੀ ਮੈਨੂੰ ਆਪਣੀ ਗੱਲ ਲੱਗੀ ਜਾਂਦੀ ਹੈ।
ਹੂੰ
ਜਾਣੀ ਇਹ ਸਭ ਤੋਂ ਵੱਡੀ ਖੂਬੀ ਆ ਲਿਖਣ ਵਾਲਿਆਂ ਦੀ, ਕਿਉਂਕਿ ਸਭ ਕੁਝ ਸ਼ਾਇਰ ਤੇ ਜਾਂਦਾ।
ਬਿਲਕੁਲ। ਮੇਰੇ ਮੇਰੇ ਖਿਆਲ ਮੇਰੇ ਖਿਆਲ 'ਚ ਜਿਹੜਾ ਨੱਚਣਾ, ਗਾਉਣਾ, ਆਪਾਂ ਫਨ ਕਰਨਾ, ਇਹ ਕੁਛ ਸਮੇਂ ਦਾ ਹੁੰਦਾ, ਪਰ ਜਿਹੜਾ ਸਕੂਨ ਆ ਉਹ ਬੰਦਾ ਲੰਬੇ ਸਮੇਂ ਲਈ ਭਾਲਦਾ।
ਜੀ ਜੀ ਬਿਲਕੁਲ, ਸਕੂਨ ਆ, ਹਾਂ ਬਿਲਕੁਲ,
ਤੇ ਜਿਹੜੇ ਅਜਿਹੇ ਗੀਤ ਆ, ਜਿਹੜੇ ਟੱਚਿੰਗ ਸੌਂਗਸ ਆ, ਉਹ ਲੌਂਗ ਟਾਈਮ, ਤੁਸੀਂ ਲੌਂਗ ਡਰਾਈਵ ਤੇ ਜਾ ਰਹੇ ਹੋ, ਘਰੇ ਬੈਠੇ ਹੋ, ਤੁਸੀਂ ਸੁਣਦੇ ਹੋ, ਜੇ ਕੋਈ ਗਜ਼ਲਸ ਆ ਗਈਆਂ ਗੁਲਾਮ ਅਲੀ ਸਾਹਿਬ ਦੀ, ਤੁਸੀਂ ਕਹਿੰਦੇ ਵੀ ਬੈਠੇ ਬਸ ਸਕੂਨ ਆ ਬਸ।
ਉਹ ਲੌਂਗ ਟਾਈਮ ਤੱਕ ਚੱਲਦੇ ਭਾਜੀ। ਬਿਲਕੁਲ, ਹਾਂ ਬਿਲਕੁਲ ਬਿਲਕੁਲ
ਇਹ ਗੀਤ ਇਹ ਇਹ ਗੀਤ ਨੂੰ ਮੈਂ ਉਸ ਕੈਟਾਗਰੀ 'ਚ ਆਪਾਂ ਜ਼ਿਆਦਾ ਰੱਖਨੇ।
ਬਿਲਕੁਲ ਭਾਜੀ। ਅਸਲ 'ਚ ਜਿਹੜੇ ਜਿਹੜੇ ਵਧੀਆ ਲਿਖੇ ਹੋ ਗੀਤ ਨੇ, ਪੋਇਟਰੀ ਆ, ਤੇ ਉਹ ਤੁਸੀਂ ਜਿੱਦਾਂ ਹੁਣ ਤੁਸੀਂ ਆਪੇ ਹੀ ਕਹਿ ਤਾ ਵੀ ਲੌਂਗ ਡਰਾਈਵ ਤੇ ਇੱਦਾਂ ਜਾਣਾ ਜਾਂ ਜਾਂ ਤੁਸੀਂ ਕਦੀ ਸਕੂਨ 'ਚ ਬੈਠਣਾ ਚਾਹੁੰਦੇ ਆ ਘਰ ਵੀ, ਵੀ ਤੁਹਾਨੂੰ ਪਤਾ ਵੀ ਹੁਣ ਫਰੀ ਆ ਤਾਂ ਬਸ ਸਕੂਨ ਜਿਹਾ ਚਾਹੀਦਾ ਹੈ ਨਾ, ਦਿਮਾਗ ਸੈੱਟ ਜਿਹਾ ਹੋ ਜਾਏ ਜਦੋਂ ਬੰਦਾ ਬਹੁਤ ਟੈਨਸ਼ਨਾਂ ਤੋਂ ਇੱਧਰ ਉੱਧਰ, ਫਿਰ ਇੱਦਾਂ ਦੀਆਂ ਚੀਜ਼ਾਂ ਜਾਂ ਫਿਰ ਦੇਬੀ ਲਾਈਵ ਲਾ ਲਿਆ ਹੋਵੇ ਜਿੰਦਾਬਾਦ ਆ, ਫਿਰ ਜ਼ਿੰਦਗੀ ਦੀ ਹਰੇਕ ਰੰਗ ਉਹਦੇ 'ਚ ਹੁੰਦਾ ਹੈ ਨਾ।
ਹੂੰ ਲੋ, ਕਿਆ ਕਿਆ
ਤੇ ਕੋਸ਼ਿਸ਼ ਹੁੰਦੀ ਆ ਵੀ ਉਧਰੋਂ ਨਿਕਲਿਓ ਕੁਛ ਗਾਣੇ ਜਿਹੜੇ ਉਹ ਮੇਰੇ ਹਿੱਸੇ ਵੀ ਆ ਜਾਣ, ਮੈਨੂੰ ਵੀ ਮਿਲ ਜਾਂਦੇ ਕਿਤੇ ਕਿਤੇ, ਮੈਂ ਕਹਿੰਦਾ ਹੁੰਦਾ ਵੀ ਪ੍ਰਸ਼ਾਦ ਰੂਪੀ ਮਿਲ ਜਾਂਦਾ ਮੈਨੂੰ, ਤਾਂ ਮੇਰਾ ਉਹਦੀ ਉਹਦੇ ਨਾਲ ਸਾਰਾ ਕੁਝ ਬਣ ਜਾਂਦਾ ਹੈ ਨਾ।
ਨਹੀਂ, ਉਹ ਉਹ ਮੇਰੇ ਖਿਆਲ 'ਚ ਜੇ ਉਹਨਾਂ ਦੀ ਕਲਮ ਉਹਨਾਂ ਦੀ ਕਲਮ ਤੇ ਤੁਹਾਡੀ ਗਾਇਕੀ ਦਾ ਜਿਹੜਾ ਸੁਮੇਲ ਸੀ, ਉਹ ਵੀ ਲੋਕਾਂ ਨੇ ਇੰਨਾ ਜ਼ਿਆਦਾ ਪਸੰਦ ਕੀਤਾ ਕਿ
ਉਹ ਪੋਇਟਰੀ ਆ ਜੀ। ਜੀ। ਨਹੀਂ ਨਹੀਂ, ਉਹ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਇਸ ਗੱਲ ਲਈ ਵੀ ਹੈ ਨਾ, ਕਿਉਂਕਿ ਉਹਨਾਂ ਨੇ ਤਾਂ ਜੋ ਵੀ ਲਿਖਿਆ, ਜਿੰਨਾ ਵੀ ਲਿਖਿਆ, ਫਿਰ ਉਹਨਾਂ ਦੇ ਗਾਂਹ ਜਿਹੜੇ ਸ਼ਾਗਿਰਦ ਵੀ ਨੇ ਮੁੰਡੇ ਬੜਾ ਅੱਛਾ ਲਿਖਣ ਵਾਲੇ, ਜਿਵੇਂ ਸਾਬੀ ਈਸਪੁਰੀ ਆ, ਉਹ ਵੀ ਹੈ ਨਾ ਉਹਨਾਂ ਤੋਂ ਬੜੇ ਮੁਤਾਸਰ ਨੇ, ਪਿੰਦੂ ਹੁਣੀ ਸਾਰੇ ਹੈ ਨਾ, ਦੀਪ ਅਲਾਚੌਰੀ ਆ ਹੈ ਨਾ, ਇਹ ਸਾਰੇ, ਸੁਖਪਾਲ ਔਜਲਾ ਜੀ ਹੈ ਨਾ।
ਜੀ
ਹੁਣ ਮੈਂ ਗੱਲ ਕਰਾਂ ਤਾਂ ਪਹਿਲਾ ਮੇਰਾ ਸੈਕਿੰਡ ਟੇਪ ਦਾ ਪਹਿਲਾ ਗਾਣਾ ਸੀ ਜਿਹੜਾ ਜਿਹ ਤੋਂ ਜਾਣੀ ਮੇਰੀ ਪਹਿਚਾਣ ਬਣੀ ਸੀ ਵੀ ਕੋਈ ਰਣਜੀਤ ਰਾਣਾ ਵੀ ਮਾਰਕੀਟ 'ਚ ਆ ਗਿਆ ਹੈ ਨਾ, ਤੇ ਉਹ ਸੁਖਪਾਲ ਔਜਲੇ ਦਾ ਪਹਿਲਾ ਗਾਣਾ ਸੀਗਾ, ਹੱਥ ਜੋੜ ਕੇ ਕਹਿੰਦੇ ਚੇਤੇ ਆਇਆ ਨਾ ਕਰਨੀ ਹੈ ਨਾ।
ਬਿਲਕੁਲ ਜੀ, ਕਿਆ ਮੈਂ ਨਾ ਵੀ ਫੇਰ ਇਹ ਤੇ ਇੱਕ ਤਾਂ ਨਹੀਂ, ਇਹ ਤੁਹਾਨੂੰ ਅਸੀਂ ਅਸੀਂ
ਤੇ ਹੁਣ ਬਲ ਸਾਹਿਬ ਮੈਨੂੰ ਲੱਗਦਾ ਵੀ ਮੈਂ ਗਾਣੇ ਦਾ ਜ਼ਿਕਰ ਕਰਾਂ ਤੇ ਇਦਾਂ ਹੋਣੀ ਆ ਵੀ ਇਹ ਸੁਣਾਇਆ ਜਾਵੇ।
ਅਸੀਂ ਦਰਸ਼ਕਾਂ ਨੂੰ ਵੀ ਦੱਸ ਦਿੰਦੇ ਹਾਂ ਕਿ ਭਾਜੀ ਹੁਣੀ ਅਸੀਂ ਆਫ ਕੈਮਰਾ ਗੱਲ ਕਰਦੇ ਪਏ ਸੀ ਤੇ ਸਾਡਾ ਇੱਥੋਂ ਦਾ ਵੀਰ ਜਿਹੜਾ ਹਾਰ ਭੁੱਲਰ ਨੇ ਜਿਹੜਾ ਗੀਤ ਗਾਇਆ ਸੀ, ਅਸੀਂ ਨੌਂ ਸਾਲ ਪਹਿਲਾਂ ਰਿਕਾਰਡ ਕੀਤਾ ਸੀ ਉਹ ਗੀਤ ਮਹਿਫਲ ਦੇ ਵਿੱਚ, ਤੇ ਭਾਈ ਹੁਣੀ ਸੁਣ ਕੇ ਕਹਿੰਦੇ ਵੀ ਪਰ ਸਾਡੇ ਵਾਸਤੇ ਅਸੀਂ ਕੋਈ ਅੱਜ ਨਹੀਂ, ਅਸੀਂ ਮਤਲਬ ਜਦੋਂ ਤੁਸੀਂ ਚੰਗੇ ਗਾਉਣ ਵਾਲਿਆਂ ਨੂੰ ਜਦੋਂ ਤੁਸੀਂ ਚੰਗੇ ਗਾਉਣ ਵਾਲਿਆਂ ਨੂੰ ਸੁਣਦੇ ਹੋ ਤਾਂ ਉਹ ਫਿਰ ਕੋਈ ਦੋ ਦਿਨ ਚਾਰ ਦਿਨ ਸੁਣ ਕੇ ਨਹੀਂ ਛੱਡਦੇ, ਉਹ ਫਿਰ ਮੇਰੇ ਖਿਆਲ ਸ਼ਤਾਬਦੀਆਂ ਚੱਲਦਾ।
ਹਾਂ ਵਾਹ ਵਾਹ, ਨਹੀਂ ਯਾਰ ਬਹੁਤ ਬਹੁਤ ਭਾਜੀ ਬਹੁਤ ਅੱਛਾ ਯਾਰ, ਬਹੁਤ ਖਰਾ ਗਾਇਆ ਜੀ। ਹਾਂ ਚਲੋ ਇਹ ਮਹਾਰਾਜ ਇਹ ਵੀ ਇਹ ਵੀ ਕੋਈ ਮਾਲਕ ਦਾ ਕਰਮ ਹੀ ਹੁੰਦਾ ਜੀ ਹੈ ਨਾ, ਇਹ ਵੀ ਉਹਦੀ ਉਹਦੀ ਕਿਰਪਾ ਤੋਂ ਬਿਨਾਂ ਕੁਝ ਵੀ ਨਹੀਂ, ਸ਼ਾਇਦ ਉਹਦੀ ਕਿਰਪਾ ਆ ਹੈ ਨਾ।
ਹਾਂਜੀ,
ਤੇ ਉਹਨਾਂ ਚੀਜ਼ਾਂ ਤੇ ਜੀ ਆਪਾਂ, ਹਾਂ ਮੈਂ ਉਹ ਗੀਤ ਸੁਖਪਾਲ ਔਜਲੇ ਉਹਨਾਂ ਦਾ ਜ਼ਰੂਰ ਤੁਹਾਡੀ ਨਜ਼ਰ ਕਰਦਾ ਜੀ।
ਮੈਨੂੰ ਕਮੈਂਟਸ ਆ ਰਹੇ, ਪਹਿਲਾਂ ਗੀਤ ਸੁਣ ਲਈਏ ਤੇ ਫਿਰ ਆਪਾਂ Please please.
ਧੁਖਦੀ ਧੁਖਦੀ ਅੱਗ ਤੇ ਤੇਲ ਪਾਇਆ ਨਾ ਕਰਨੀ, ਧੁਖਦੀ ਧੁਖਦੀ ਅੱਗ ਤੇ ਤੇਲ ਪਾਇਆ ਨਾ ਕਰਨੀ, ਹੱਥ ਜੋੜ ਕੇ ਕਹਿਨੇ ਚੇਤੇ ਆਇਆ ਨਾ ਕਰਨੀ, ਹੱਥ ਜੋੜ ਕੇ ਕਹਿਨੇ ਚੇਤੇ ਆਇਆ ਨਾ ਕਰਨੀ।
ਓਹ
ਕੱਚੇ ਰਾਹ ਸੀ ਨਹਿਰ ਦੇ ਕੋਲ ਟਿਕਾਣਾ ਮਿੱਤਰਾਂ ਦਾ, ਬੰਦ ਹੋ ਗਿਆ ਜਿਹੜੇ ਪਿੰਡ ਹੁਣ ਜਾਣਾ ਮਿੱਤਰਾਂ ਦਾ, ਉਸ ਪਿੰਡ ਦੇ ਗੇਟ ਦੀ ਯਾਦ ਦਵਾਇਆ ਨਾ ਕਰਨੀ। ਹੱਥ ਜੋੜ ਕੇ ਕਹਿਨੇ ਚੇਤੇ ਆਇਆ ਨਾ ਕਰਨੀ, ਹੱਥ ਜੋੜ ਕੇ ਕਹਿਨੇ ਚੇਤੇ ਆਇਆ ਨਾ ਕਰਨੀ।
ਕਿਆ ਬਾਤ ਹੈ, ਕਿਆ ਬਾਤ ਹੈ। ਅਸੀਂ ਕਿ ਫੀਲ ਕਰ ਸਕਦੇ ਹਾਂ, ਇੱਥੇ ਫੀਲ ਕਰ ਸਕਦੇ ਹਾਂ ਵੀ ਵਿਦਆਊਟ ਐਨੀ ਸਾਊਂਡ, ਕੋਈ ਸਿਸਟਮ ਦੇ ਅ, ਸਾਡਾ ਜਿਹੜੇ ਅ, ਕੰਧਾਂ ਜਿਹੜੀਆਂ ਨੇ ਇੱਥੋਂ ਦੀਆਂ ਸਟੂਡੀਓ ਤੇ ਫੀਲ ਕਰ ਰਹੀਆਂ ਅ, ਤੇ ਫਿਰ ਸੁਰ ਦੇ ਵਿੱਚ ਗਾਉਣਾ ਸਭ ਤੋਂ।
ਜੀ। ਨਹੀਂ, thank you so ਮੱਚ ਮਹਾਰਾਜ। ਅਸਲ 'ਚ ਅਸਲ 'ਚ ਤੁਸੀਂ ਆਪ ਬੜਾ ਅੱਛਾ ਲਿਖਦੇ ਹੋ, ਗਾਉਂਦੇ ਹੋ, ਫਿਰ ਸਾਰੇ ਮਿਊਜ਼ਿਕ ਮਾਈਂਡਡ ਨੇ ਜਿੰਨੇ ਮੇਰੇ ਭਰਾ ਨੇ, ਜਿੰਨੀ ਤੁਹਾਡੀ ਟੀਮ ਹੈ ਸਾਰੇ, ਤੇ ਇਸ ਕਰਕੇ ਹੋਰ ਅੱਛਾ ਲੱਗਦਾ ਹੁੰਦਾ।
ਜੀ
ਇਹਦੇ 'ਚ ਨਾ ਇੱਕ ਇਸ ਗਾਣੇ 'ਚ ਆਪਾਂ ਪੋਇਟਰੀ ਦੀ ਗੱਲ ਕਰਦੇ ਸੀ ਨਾ, ਇਸ ਗਾਣੇ 'ਚ ਇੱਕ ਸੁਖਪਾਲ ਦਾ ਅੰਤਰਾ ਮੈਂ ਰਿਕਾਰਡ ਨਹੀਂ ਸੀ ਹੋਇਆ, ਤੇ ਉਹ ਬੜੀ ਮੈਨੂੰ ਬੜੀ ਆਪ ਨੂੰ ਬੜੀ ਗੱਲ ਚੰਗੀ ਲੱਗਦੀ ਆ।
ਜੀ
ਉਹ ਸੀਗਾ, ਮੈਂ ਬੋਲ ਕੇ ਕਹਿੰਦਾ, ਹੂੰ ਅੱਖਾਂ ਵਿੱਚੋਂ ਚਿਹਰਾ ਤੇਰਾ ਕੱਢ ਕੇ ਸੁੱਟ ਦਿੱਤਾ, ਨੀ ਅੱਖਾਂ ਵਿੱਚੋਂ ਚਿਹਰਾ ਤੇਰਾ ਕੱਢ ਕੇ ਸੁੱਟ ਦਿੱਤਾ, ਵਧ ਨਾ ਜਾਵੇ ਰੁੱਖ ਗਮਾਂ ਦਾ ਜੜ ਤੋਂ ਪੁੱਟ ਦਿੱਤਾ, ਹੋਏ ਚੋਰੀ ਛਿਪੇ ਨਵੀਂ ਪਨੀਰੀ ਲਾਇਆ ਨਾ ਕਰਨੀ, ਹੱਥ ਜੋੜ ਕੇ ਕਹਿਨੇ ਚੇਤੇ ਆਇਆ ਨਾ ਕਰਨੀ, ਹੱਥ ਜੋੜ ਕੇ ਕਹਿਨੇ ਚੇਤੇ ਆਇਆ ਨਾ ਕਰਨੀ।
ਪਲੀਜ਼। ਓਹੋ ਹੋ, ਲਾਇਆ ਨਾ ਕਰੇ। ਇਹ ਗੀਤ ਭਾਜੀ ਲੋਕ ਗੀਤ ਬਣਨ ਵਾਲੇ ਆ ਜਿਹੜੇ ਗੀਤ ਹੈ ਨਾ ਇਹ ਜਿੰਨੇ
ਹਾਂ, ਬਿਲਕੁਲ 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 ਭਾਜੀ। ਭਾਜੀ ਬੰਦਾ ਨਾ ਦੁਨੀਆ ਦੇ ਕਿਸੇ ਵੀ ਮਰਜ਼ੀ ਕੋਨੇ ਤੇ ਬੈਠਾ ਹੋਵੇ ਤੇ ਹਰ ਬੰਦਾ ਆਪਣੀ ਜਵਾਨੀ ਦੀ ਉਮਰ ਚੋਂ ਨਿਕਲਿਆ ਹੋਇਆ, ਤੇ ਕਹਾਣੀ ਇਹ ਹੈ ਵੀ ਅਸੀਂ ਪਿੰਡਾਂ ਵਾਲੇ ਆ, ਤੇ ਜਦੋਂ ਉਹ ਕੱਚੇ ਰਾਹ ਹੈ ਨਾ, ਨਹਿਰ ਦਾ ਕਿਨਾਰਾ, ਉਹ ਚੀਜ਼ਾਂ ਜਦੋਂ ਗਾਣੇ ਦੇ ਵਿੱਚ ਆਉਂਦੀਆਂ, ਫਿਰ ਤੁਹਾਨੂੰ ਲੱਗਦਾ ਫਿਰ ਕਿ ਹਰ ਬੰਦੇ ਨੂੰ ਫਿਰ ਆਪਣਾ ਪਿੰਡ ਚੇਤੇ ਆਉਣ ਲੱਗ ਜਾਂਦਾ।
ਹੂੰ ਰਿਲੇਟ ਕਰ ਜਾਂਦੇ ਸਾਰਾ ਕੁਝ ਨਾਲ। ਬਿਲਕੁਲ ਜੀ,
ਬੰਦਾ ਬੈਠਾ ਜਿੱਥੇ ਮਰਜ਼ੀ ਹੋਵੇ, ਉਹ ਸਕੂਲ ਟਾਈਮ, ਉਹ ਕਾਲਜ ਲਾਈਫ, ਉਹ ਪਿੰਡਾਂ ਦੇ ਰਾਹ, ਸਾਰਾ ਕੁਝ ਉਹ ਨਜ਼ਾਰਾ ਜ਼ਰੂਰ। ਮੈਂ ਕਈ ਵਾਰੀ ਇਦਾਂ ਕਹਿੰਦਾ ਹੁੰਦਾ ਸ਼ੋਆਂ ਤੇ, ਮੈਂ ਕਿਹਾ ਮੈਂ ਤਾਂ ਤੁਹਾਡਾ ਪਿਛੋਕੜ ਯਾਦ ਕਰਾਉਣ ਲਈ ਆ ਜਾਂਦਾ ਹੁੰਦਾ ਹੈ ਨਾ, ਤੇ ਇਹ ਵੀ ਬੜਾ ਜ਼ਰੂਰੀ ਆ।
ਬਿਲਕੁਲ ਜੀ। ਹਾਂ, ਯਾਦਾਂ ਯਾਦਾਂ ਤਾਂ ਮੈਂ ਅਕਸਰ ਜਦੋਂ ਸੋਸ਼ਲ ਮੀਡੀਆ ਤੇ ਵੇਖਦੇ ਆ, ਜਦੋਂ ਅਸੀਂ ਕਦੀ ਕਾਊਂਟ ਕਰਨ ਲੱਗ ਜਾਂਦੇ ਆ ਵਿਊਜ਼, ਕਈ ਕਈ ਗੀਤ ਹੁੰਦੇ ਜਿਹਨਾਂ ਮਿਲੀਅਨਸ ਦੇ ਵਿੱਚ ਵਿਊ ਦਿਖਣਗੇ ਤੁਹਾਨੂੰ, ਕਈ ਗੀਤ ਹੋਣਗੇ ਜਿਨ੍ਹਾਂ ਦੇ ਵਿਊਜ਼ ਤੁਹਾਨੂੰ ਹਜ਼ਾਰਾਂ 'ਚ ਦਿਖਣਗੇ, ਪਰ ਉਹ ਹਜ਼ਾਰਾਂ ਵਾਲਾ ਗੀਤ ਹਰ ਇੱਕ ਦੇ ਜ਼ਿਹਨ ਵਿੱਚ ਬੈਠਾ, ਉਹ ਦਿਲ 'ਚ ਬੈਠਾ ਹੋਊਗਾ।
ਜੀ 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 ਬਿਲਕੁਲ। ਹਾਂ ਹਾਂ, ਉਹ ਹਜ਼ਾਰਾਂ ਵਾਲਾ ਗੀਤ ਜਿਹੜਾ ਕਰੋੜਾਂ ਨੇ ਸੁਣਿਆ ਹੁੰਦਾ।
ਫਿਰ ਉਹ ਨਹੀਂ ਪਤਾ ਕਿ ਜਿਹੜੇ ਮਿਲੀਅਨ ਵਾਲੇ ਵਿਊ ਆ ਉਹ ਜਾਂਦੇ ਕਿੱਥੇ ਆ ਗੀਤ। ਇਹ ਇਹ ਬੜੀ ਇੱਕ ਦੁਚਿੱਤੀ ਹੈ ਭਾਜੀ।
ਦੇਖੋ ਇਹ ਨਾ ਮਾਰਕੀਟ ਦਾ ਇੱਕ ਫੰਡਾ ਹੈ ਜੀ, ਇਹ ਵੀ ਜ਼ਰੂਰੀ ਆ।
ਹੂੰ
ਸਾਨੂੰ ਵੀ ਹੁਣ ਆ ਕੇ ਲੱਗਿਆ ਵੀ ਇਹ ਵੀ ਜ਼ਰੂਰੀ ਆ, ਵਿਊਜ਼ ਵੀ ਉਹੀ ਆ ਵੀ ਤੁਹਾਡੇ ਚਾਹਣ ਵਾਲੇ ਅਸਲੀ। ਅਸੀਂ ਇਹ ਮੰਨਦੇ ਸੀ ਵੀ ਅਸਲੀ ਵਿਊਜ਼ ਤੁਹਾਡੇ ਉਹੀ ਆ ਜਦੋਂ ਤੁਸੀਂ ਸਟੇਜ ਤੇ ਖੜ੍ਹ ਕੇ ਗਾਉਂਦੇ ਹੋ, ਤੁਹਾਨੂੰ ਪ੍ਰੋਪਰ ਸੁਣਦੇ ਨੇ ਲੋਕ, ਤੁਹਾਡੇ ਲਈ ਉਹ ਜਿਹੜੀਆਂ ਤਾੜੀਆਂ ਆਉਂਦੀਆਂ, ਉਸ ਤੋਂ ਬਾਅਦ ਤੁਹਾਡੀ ਟੇਪ ਚੱਲਦੀ ਆ, ਤੁਹਾਡਾ ਗਾਣਾ, ਤੁਹਾਡੀ ਪਹਿਚਾਣ, ਲੋਕ ਤੁਹਾਡੇ ਗਾਣੇ ਨਾਲ ਤੁਹਾਨੂੰ ਜਾਣਦੇ ਆ।
ਜੀ ਹੂੰ ਹੂੰ ਬਿਲਕੁਲ ਜੀ,
ਅਸਲੀ ਵਿਊ ਤੁਹਾਡੇ ਇਹ ਆ, ਹੈ ਨਾ।
ਸਹੀ ਗੱਲ ਹੈ।
ਪਰ ਇਹ ਵੀ ਜ਼ਰੂਰੀ ਹੋ ਗਿਆ ਜੀ ਵੀ ਜਿਵੇਂ ਨਾ ਹੁਣ ਲਿਖਣ 'ਚ ਕੁਛ ਚੀਜ਼ਾਂ ਵੀ ਵੀ ਪੇਪਰ ਥਿਊਰੀ ਦਾ ਵੀ ਦੇਣਾ ਪੈਂਦਾ, ਉਹਦੇ ਨਾਲ ਨਾਲ ਫਿਰ ਪ੍ਰੈਕਟੀਕਲ ਵੀ। ਇਹ ਥਿਊਰੀ ਆ ਸਾਡੀ ਜੀ, ਵੀ ਉਹ ਚੈਨਲ ਵਾਲੀ ਥਿਊਰੀ ਦੇ ਵਿੱਚ ਉਹ ਵਿਊਜ਼ ਚਾਹੀਦੇ ਆ, ਉਹ ਦਿਖਾਉਣੇ ਪੈਣੇ ਆ, ਤੇ ਜਿਹੜੇ ਅਸਲੀ ਆ ਉਹ ਤੁਹਾਨੂੰ ਫਿਰ ਆਪ ਹੀ ਪਤਾ ਲੱਗ ਜਾਂਦਾ ਮਾਰਕੀਟ 'ਚ ਕਿਹੜੇ ਆ, ਹਨਾ। ਬਾਕੀ ਪਤਾ ਨਹੀਂ ਸਮੇਂ ਦੇ ਹਿਸਾਬ ਨਾਲ ਯੁੱਗ ਜਿਵੇਂ ਜਿਵੇਂ ਚੇਂਜ ਹੁੰਦਾ, ਕੁਝ ਚੀਜ਼ਾਂ ਨਵੀਆਂ ਆਈ ਜਾਂਦੀਆਂ।
ਹੂੰ
ਹੁਣ ਮਿਊਜ਼ਿਕ ਦੀ ਗੱਲ ਕਰ ਲਈਏ, ਜਿਵੇਂ ਤੁਸੀਂ ਵਿਊਜ਼ ਦੀ ਗੱਲ ਕੀਤੀ ਆ, ਉਹ ਸਾਰਾ ਕੁਝ ਕਿਉਂਕਿ ਨਾ ਸਮਾਂ ਚੇਂਜ ਹੋ ਗਿਆ, ਸਟਾਈਲ ਚੇਂਜ ਹੋ ਗਿਆ, ਸਮੇਂ ਦੇ ਨਾਲ ਨਾਲ ਹਰੇਕ ਚੀਜ਼ ਬਦਲ ਗਈ, ਤੇ ਬਦਲਦੀ ਜ਼ਮਾਨੇ ਦੇ ਨਾਲ ਨਾਲ ਫਿਰ ਬਦਲਣਾ ਤਾਂ ਪੈਣਾ ਹੀ ਆ ਨਾ।
ਜੀ
ਇੱਕ ਪੁਰਾਣੇ ਬਜ਼ੁਰਗਾਂ ਦੀ ਇੱਕ ਲਾਈਨ ਮੇਰੇ ਦਿਮਾਗ 'ਚ, ਉਹ ਕਹਿੰਦਾ ਵੀ ਬਾਬਾ ਰਾਹੋਂ ਲਾਂਭੇ ਹੋ ਜਾ ਜਾਂ ਨਵਿਆਂ ਦੇ ਨਾਲ ਖਲੋ ਜਾ, ਹਨਾ।
ਜੀ। ਪਰ ਜਿਵੇਂ ਹੂੰ
ਜਾਂ ਤਾਂ ਫਿਰ ਰਾਹ ਛੱਡਣਾ ਪਊ ਜਾਂ ਫਿਰ ਨਵਿਆਂ ਦੇ ਨਾਲ ਖੜਨਾ ਪਊ ਕਿਤੇ ਨਾ ਕਿਤੇ
ਪਰ ਨਹੀਂ, ਮੈਨੂੰ ਲੱਗਦਾ ਕਿ ਜਿਹੜੀਆਂ ਰਾਹਾਂ ਤੇ ਤੁਸੀਂ ਤੁਰ ਰਹੇ ਹੋ ਨਾ, ਉਹ ਰਾਹ ਤੁਹਾਨੂੰ ਤੁਸੀਂ ਆਪਣੀ ਤੁਰੇ ਚੱਲੋ, ਹਰ ਇੱਕ ਲੇਅਰਸ ਆਫ।
ਜੀ। ਨਹੀਂ, ਅਸਲ 'ਚ ਤਾਂ ਉਹ ਛੱਡ ਹੀ ਨਹੀਂ ਹੁੰਦੀ ਭਾਜੀ, ਉਹ ਰਾਹ ਨਹੀਂ ਛੱਡ ਹੁੰਦੀ।
ਹਾਂਜੀ ਹਾਂ
ਉਸ ਰਾਹ ਨੂੰ ਬਣਾਉਂਦਿਆਂ ਬਣਾਉਂਦਿਆਂ ਨਵੇਂ ਵਾਲੇ ਜਾਂ ਹੋਰ ਜਿਹੜੇ ਉਸ ਰਾਹ 'ਚ ਆ ਜਾਂਦੇ ਨੇ, ਸਟਾਈਲ ਚੇਂਜ ਹੁੰਦਾ। ਹੁਣ ਰਿਵਾਜ਼ ਵੀ ਤਾਂ ਚੇਂਜ ਹੁੰਦਾ ਹੀ ਹੈ ਭਾਜੀ, ਕੱਪੜੇ ਦਾ ਲੈ ਲਓ, ਸਾਰਾ ਕੁਝ ਘੁੰਮ ਕੇ ਅੱਠ ਦਸ ਸਾਲ ਬਾਅਦ ਉਹੀ ਸਟਾਈਲ ਸਾਰਾ ਕੁਝ, ਫਿਰ ਬੈਲ ਬੋਟਮ ਆ ਗਿਆ ਜੀ, ਇਹ ਇਹ ਹੈ ਨਾ, ਹੁਣ ਪਲਾਜ਼ੋ ਬਣ ਗਿਆ, ਉਹਦਾ ਕੁਝ ਨਾਮ ਚੇਂਜ ਹੋ ਗਿਆ, ਕੁਝ ਹੋਰ ਹੋ ਗਿਆ, ਉਹੀ ਚੀਜ਼ਾਂ ਨੇ।
ਪਰ ਹੂੰ ਬਿਲਕੁਲ।
ਅਸਲ 'ਚ ਤਾਂ ਮਿਊਜ਼ਿਕ ਵੀ ਇੱਦਾਂ ਹੀ ਆ, ਘੁੰਮ ਕੇ ਆ ਰਿਹਾ। ਦੇਖੋ ਡਿਊਟ ਦਾ ਯੁੱਗ ਸੀ, ਫਿਰ ਸੋਲੋ ਦਾ ਆਇਆ, ਸੋਲੋ ਤੋਂ ਬਾਅਦ ਫਿਰ ਡਿਊਟ ਦਾ ਆਇਆ, ਹੈ ਨਾ। ਇੱਕ ਟਾਈਮ ਅੱਜ ਤੋਂ ਪੰਦਰਾਂ ਅਠਾਰਾਂ ਸਾਲ ਪਹਿਲਾਂ ਇੰਗਲੈਂਡ ਦਾ ਮਿਊਜ਼ਿਕ ਸਾਡੇ ਤੇ ਹਾਵੀ ਸੀ, ਅਸੀਂ ਕਹਿੰਦੇ ਸੀ ਵੈਸਟਰਨ ਮਿਊਜ਼ਿਕ ਆ ਇੰਗਲੈਂਡ ਦਾ, ਠੀਕ ਹੈ ਨਾ ਜੀ, ਵੀ ਡੀਜੇ ਵਾਲਾ ਮਿਊਜ਼ਿਕ। ਉਹ ਡੀਜੇ ਵਾਲਾ ਮਿਊਜ਼ਿਕ ਐਸਾ ਹਿੱਟ ਹੋਇਆ, ਉਸ ਤੋਂ ਬਾਅਦ ਸਾਡੇ ਪੰਜਾਬੀ ਦੇ ਪੰਜਾਬ ਵਾਲੇ singer ਆਪ ਕਹਿੰਦੇ ਸੀ ਵੀ ਇੰਗਲੈਂਡ ਤੋਂ ਮਿਊਜ਼ਿਕ ਕਰਾਈਏ,
ਹੀਰਾ ਗਰੁੱਪ ਹੋਣੀ ਸਾਰੇ ਚੱਲਦੇ ਹੁੰਦੇ ਸੀ, ਧਾਮੀ ਨਹੀਂ।
ਰਾਈਟ, ਹੈ ਨਾ। ਫਿਰ ਘੁੰਮ ਗਿਆ ਕੰਮ।
ਹੂੰ
ਹੁਣ ਫਿਰ ਬਾਹਰਲੀਆਂ ਕੰਟਰੀਆਂ ਵਾਲੇ ਜਿਹੜੇ ਵੱਡਾ ਮਿਊਜ਼ਿਕ ਬਣਾਉਂਦੇ ਸੀ, ਵੈਸਟਰਨ ਬਣਾਉਂਦੇ ਸੀ, ਉਹ ਫਿਰ ਇਹ ਸੋਚਦੇ ਹੁਣ ਇੰਡੀਆ ਤੋਂ ਮਿਊਜ਼ਿਕ ਬਣਵਾਈਏ।
ਹੋ
ਦੇਖੋ ਸਮਾਂ ਘੁੰਮ ਘੁੰਮ ਕੇ ਆਉਣਾ।
ਸਹੀ ਗੱਲ
ਪਰ ਇੱਕ ਗੱਲ ਇੱਥੇ ਇਹ ਵੱਡੀ ਆ, ਜਿਹੜੇ ਨਾ ਬੋਲ ਲਿਖੇ ਹੋਏ ਆ ਉਹ ਕਿਸੇ ਵੀ ਗਾਣੇ ਦੇ ਜਿਹੜੇ ਚੰਗੇ ਬੋਲ ਆ, ਉਹ ਸਦੀਆਂ ਭਰ ਨਹੀਂ ਜਾਂਦੇ, ਉਹ ਖਤਮ ਨਹੀਂ ਹੁੰਦੇ।
ਸਦੀ।
ਆਵਾਜ਼ ਹੋ ਸਕਦਾ ਉਹਦੀ ਚੇਂਜ ਹੋ ਜਾਏ, ਉਹਨਾਂ ਬੋਲਾਂ ਨੂੰ ਦੁਬਾਰਾ ਕੋਈ ਹੋਰ ਬੰਦਾ ਗਾ ਦੇਵੇ, ਹੋਰ singer ਵਧੀਆ ਗਾ ਦੇ, ਹੋਰ ਵਧੀਆ ਬਣ ਜਾਣਾ, ਪਰ ਬਸ਼ਰਤੇ ਉਹ ਗਾਣਾ ਵਧੀਆ ਹੋਵੇ।
ਹੂੰ
ਤੇ ਜੇ ਗਾਣਾ ਵਧੀਆ ਨਹੀਂ, ਫਿਰ ਉਹ ਜਿੱਡੀ ਮਰਜ਼ੀ ਆਵਾਜ਼ ਉਹਨੂੰ ਗਾ ਦੇਵੇ, ਉਹ ਫਿਰ ਇੱਕ ਵਾਰੀ ਤਾਂ ਲੋਕ ਸੁਣ ਲੈਂਦੇ, ਉਹ ਤੋਂ ਬਾਅਦ ਸੁਣਦੇ ਨਹੀਂ।
ਜਿਹੜੇ ਚੰਗੇ singer ਹੁੰਦੇ ਆ ਉਹਨਾਂ ਦਾ ਜਦੋਂ ਤੁਸੀਂ ਤੁਹਾਡੇ ਦਿਲ 'ਚ ਉਤਰ ਜਾਂਦੇ ਆ ਫਿਰ ਉਹ ਬਾਹਰ ਨਹੀਂ ਨਿਕਲਦੇ ਭਾਜੀ। ਤੁਸੀਂ ਉਹਨਾਂ ਸਿੰਗਰਾਂ 'ਚੋਂ ਤੇ ਅਸੀਂ ਅਸੀਂ ਕਹਿੰਦੇ ਤੇ ਅਰਦਾਸ ਕਰਦੇ ਆ ਜੀ ਤੁਸੀਂ ਸੋਹਣਾ ਸੋਹਣਾ ਤੇ ਵਧੀਆ ਵਧੀਆ ਐਵੇਂ ਹੀ ਗਾਉਂਦੇ ਰਹੋ ਤੇ ਜਿਹੜਾ ਰੂਹ ਨੂੰ
ਜ਼ਰਾ ਨਵਾਜ਼ੀ ਲਈ ਬਹੁਤ ਸ਼ੁਕਰੀਆ ਭਾਜੀ, ਬਹੁਤ ਜ਼ਿਆਦਾ thank you, ਬਹੁਤ thank you ਜੀ। ਮਾਲਕ ਕਿਰਪਾ ਕਰੇ ਜੀ, ਬਾਬਾ ਬਹੁਤ ਵਧੀਆ ਟਾਈਮ ਦੇਵੇ।
ਕਰਾਂਗੇ ਜੀ ਗੱਲਬਾਤ ਅਗਲੇ ਪ੍ਰੋਗਰਾਮ ਵਿੱਚ। ਧੰਨਵਾਦ।